ਹਾਂਜੀ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੰਗਤ ਜੀ, ਜਿਹੜੀ ਤੁਸੀਂ ਇਹ ਫੋਟੋਆਂ ਦੇਖ ਰਹੇ ਹੋ, ਇਹ ਬੱਚੀ ਦਾ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ ਗਾ। ਕਈ ਦਿਨ ਪਹਿਲਾਂ ਇਸ ਬੱਚੀ ਨੂੰ ਅਟੈਕ ਦੀ ਸ਼ਿਕਾਇਤ ਆਈ, ਜਿਹਦੇ 'ਚ ਸਾਰੀ ਬਾਡੀ ਡੈਮੇਜ ਹੋ ਗਈ। ਤੇ ਗੱਲ ਕਰੀਏ, ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੇ ਵਿੱਚੋਂ ਇਹ ਬੱਚੀ ਹੈ। ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਮਦਦ ਕਰਿਓ, ਕਿਉਂਕਿ ਏਮਜ ਹਸਪਤਾਲ ਦੇ ਵਿੱਚ ਇਹ ਦਾਖਲ ਹੈ ਬੱਚੀ ਤੇ ਖਰਚਾ ਬਹੁਤ ਨਜਾਇਜ਼ ਆ ਰਿਹਾ। ਪਰਿਵਾਰ ਇੱਕ ਗਰੀਬ ਹੈਗਾ। ਤੁਹਾਡੇ ਇੱਕ ਸ਼ੇਅਰ ਤੇ ਦਸ, ਵੀਹ, ਪੰਜਾਹ, ਸੌ ਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਵਾਰੀ ਵਾਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੀ ਵੀ ਹੋ ਸਕਦਾ ਮਦਦ ਕਰਿਓ ਤੁਸੀਂ। ਆਪਾਂ ਨੰਬਰ ਗੂਗਲ ਪੇ ਵਾਲਾ ਤੁਹਾਨੂੰ ਦੱਸ ਦਿੰਦੇ ਹਾਂ, ਅਠੱਤਰ ਇੱਕ ਇਕਤਾਲੀ ਤੇਤੀ ਜ਼ੀਰੋ ਅੱਸੀ, ਅਠਾਨਵੇਂ ਇੱਕ ਤਰਵੰਜਾ ਉਣਹੱਤਰ ਇੱਕ ਤਰਤਾਲੀ, ਇਹ ਪਰਿਵਾਰ ਦਾ ਨੰਬਰ ਹੈ। ਸਕੈਨਰ ਵੀ ਲੱਗਿਆ ਹੋਇਆ ਹੈਗਾ, ਸਕੈਨਰ ਦੇ ਉੱਤੇ ਹਰਪ੍ਰੀਤ ਮਾਨ ਆਊਗਾ ਜੀ। ਬੇਨਤੀ ਕਰਦੇ ਹਾਂ ਵੀ ਸਾਰੇ ਵੀਰ ਜਿੰਨੇ ਵੀ ਹੋ ਸਕਦਾ ਭੈਣਾਂ ਹਨਾ, ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲ ਹੀ ਬੱਚੀ ਦੀ ਮਦਦ ਕਰਿਓ। ਆਪਾਂ ਜਿੰਨੀ ਵੀ ਹੋ ਸਕਦਾ ਦਸ, ਵੀਹ, ਪੰਜਾਹ, ਸੌ ਮਦਦ ਕਰਿਓ, ਗੂਗਲ ਪੇ ਕਰਕੇ ਸਕਰੀਨਸ਼ਾਟ ਪਾਇਓ। ਧੰਨਵਾਦ ਜੀ।